ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਹਰ ਰੋਜ਼ ਕੁਛ ਨਾ ਕੁਛ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਵਾਰੀ ਉੱਤਰ ਪ੍ਰਦੇਸ਼ ਦੇ ਵਿੱਚ ਜਿਹੜੀ ਬਾਰਿਸ਼ ਦਾ ਜਿਹੜਾ ਸਮਾਂ ਹੈ, ਉਹ ਬਹੁਤ ਜ਼ਿਆਦਾ ਖਤਰਨਾਕ ਹੈ, ਕਿਉਂਕਿ ਕਿਸਾਨਾਂ ਦੀ ਫਸਲ ਹੈ ਜਿਹੜੀ ਉਹ ਹੁਣ ਪੱਕਣ ਤੇ ਹੈ। ਤੇ ਇਸੇ ਤਰ੍ਹਾਂ ਹੀ ਮਟਰਾਂ ਦੀ ਫਸਲ ਮੌਕੇ ਹੋਇਆ ਸੀ, ਕਣਕ ਦੀ ਫਸਲ ਮੌਕੇ ਹੋਇਆ ਸੀ ਤੇ ਮੂੰਗੀ ਦੀ ਫਸਲ ਮੌਕੇ ਹੋਇਆ ਸੀ। ਕਿਸਾਨ ਜਿਹੜੇ ਪਰੇਸ਼ਾਨ ਨੇ ਇਸ ਵਾਰ। ਕਿਸਾਨਾਂ ਦੀ ਜਿਹੜੀਆਂ ਮੁਸ਼ਕਲਾਂ ਉਹ ਕਿਤੇ ਹੱਲ ਨਹੀਂ ਹੁੰਦੀਆਂ ਨਜ਼ਰ ਆ ਰਹੀਆਂ। ਨਾ ਤਾਂ ਇੱਥੇ ਡਰੇਨਾਂ ਜਿਨ੍ਹਾਂ ਦੇ ਵਿੱਚ ਦੀ ਪਾਣੀ ਚਲਾ ਜਾਵੇ। ਖੇਤਾਂ ਦੇ ਵਿੱਚ ਕਿਸਾਨਾਂ ਦਾ ਪਾਣੀ ਕਾਫੀ ਭਰਿਆ ਹੋਇਆ। ਜਿੱਧਰ ਵੀ ਝਾਤ ਮਾਰਦੇ ਆ, ਟ੍ਰੇਨ ਦੇ ਵਿੱਚ ਕਿਤੇ ਜਾਂਦੇ ਆ ਤੇ ਦੋਵਾਂ ਪਾਸੇ ਟ੍ਰੇਨ ਦੀ ਪਟੜੀਆਂ ਦੇ ਸਾਈਡਾਂ ਤੇ ਦੇਖਦੇ ਆ ਤੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਕਿਤੇ ਵੀ ਖੇਤਾਂ ਦੇ ਵਿੱਚ ਦੇਖਦੇ ਆ, ਕਿਸੇ ਪਾਸੇ ਰੋਡ ਤੇ ਖੜ ਕੇ ਨਜ਼ਰ ਮਾਰਦੇ ਆ ਤੇ ਪਾਣੀ ਹੀ ਪਾਣੀ ਨਜ਼ਰ ਆਉਂਦਾ। ਤੇ ਇਸ ਵਾਰੀ ਜਿਹੜੀ ਝੋਨੇ ਦੀ ਫਸਲ ਹੈ, ਉਹ ਪੂਰੀ ਤਰ੍ਹਾਂ ਇਹ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਖਰਾਬ ਹੋ ਚੁੱਕੀ ਹੈ। ਝਾਂਸੀ ਤੋਂ ਲੈ ਕੇ ਚਿਰਗਾਂਵ ਹੁੰਦੇ ਹੋਏ ਮੋਠ ਤੇ ਏਟ, ਕੌਂਚ, ਜਲੌਨ ਅਤੇ ਨਾਲ ਲੱਗਦਾ ਕਾਲਪੀ ਵਾਲਾ ਏਰੀਆ ਅਤੇ ਇਧਰ ਮਾਧੋਗੜ੍ਹ, ਇਸ ਏਰੀਆ ਦੇ ਵਿੱਚ ਕਾਫੀ ਪਾਣੀ ਭਰਿਆ ਹੋਇਆ। ਪਾਣੀ ਭਰਨ ਦੇ ਕਾਰਨ ਇਸ ਵਾਰੀ ਦੀ ਕੰਬਾਈਨਾਂ ਦੀ ਜਿਹੜੀ ਆ ਵਾਢੀ ਪ੍ਰਭਾਵਿਤ ਹੋਈ ਹੈ। ਕੰਬਾਈਨਾਂ ਵਾਲੇ ਵੀਰ ਜਿਹੜੇ ਉਹ ਪਰੇਸ਼ਾਨ ਹੈ। ਉਸ ਵੀਰ ਦੀ ਵੀ ਤੁਹਾਨੂੰ ਵੀਡੀਓ ਅਸੀਂ ਇਸ ਲਾਸਟ ਦੇ ਵਿੱਚ ਦਿਖਾਵਾਂਗੇ, ਕਿਉਂਕਿ ਵੀਰ ਦੀ ਵੀ ਪਰੇਸ਼ਾਨੀ ਹੈ। ਕੰਬਾਈਨਾਂ ਲੈ ਕੇ ਕਾਫੀ ਲੰਮੇ ਸਮੇਂ ਤੋਂ ਇਸ ਏਰੀਆ ਦੇ ਵਿੱਚ ਆਉਂਦੇ ਸੀ। ਪਿਛਲੇ ਸਾਲ ਵੀ ਬਾਰਿਸ਼ ਹੋਈ ਸੀ, ਲੇਕਿਨ ਇਸ ਸਾਲ ਨਾਲੋਂ ਘੱਟ ਹੋਈ ਸੀ। ਬਾਰਿਸ਼ ਦੀ ਕਟਾਈ ਜਿਹੜੀ ਆ ਉਹ ਕੁਝ ਕੁ ਦਿਨਾਂ ਤੱਕ ਸ਼ੁਰੂ ਹੋਣ ਵਾਲੀ ਹੈ। ਝੋਨੇ ਲਗਭਗ ਪੱਕ ਚੁੱਕੇ ਆ। ਸੋ ਇਸ ਵਾਰੀ ਕਿਸਾਨਾਂ ਦੀ ਫਿਰ ਪਰੇਸ਼ਾਨੀ ਵਧ ਗਈ ਹੈ, ਕਿਉਂਕਿ ਆਉਣ ਵਾਲੇ 2 ਦਿਨ ਜਿਹੜੇ ਮੌਸਮ ਵਿਭਾਗ ਨੇ ਫਿਰ ਚੇਤਾਵਨੀ ਦਿੱਤੀ ਹੈ ਕਿ ਮੌਸਮ ਜਿਹੜਾ ਖਰਾਬ ਰਹਿਣ ਵਾਲਾ ਹੈ। ਬਾਰਿਸ਼ ਜਿਹੜੀ 80 ਤੋਂ ਲੈ ਕੇ 90% ਬਾਰਿਸ਼ ਹੋਰ ਹੋਣ ਦੀ ਸੰਭਾਵਨਾ ਹੈ।
ਬਾਈ, ਸਤਿ ਸ਼੍ਰੀ ਅਕਾਲ।
ਹਾਂ, ਆਪ ਜੀ ਦਾ ਸ਼ੁਭ ਨਾਂ ਕੀ ਹੈ?
ਜਸਵੰਤ ਸਿੰਘ।
ਜਸਵੰਤ ਸਿੰਘ ਜੀ, ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਤੁਸੀਂ ਕੰਬਾਈਨਾਂ ਲੈ ਕੇ ਜਾਂਦੇ ਹੋ, ਇਸ ਵਾਰੀ ਜਿਹੜੀ ਇੱਥੇ ਬਾਰਿਸ਼ ਹੋਈ ਹੈ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਹੋਈ ਤੇ ਕਿੰਨੀ ਕੁ ਬਾਰਿਸ਼ ਹੋਈ ਹੈ?
ਇੱਥੇ ਵੀਰੇ ਝਾਂਸੀ ਤੋਂ ਲੈ ਕੇ ਕਾਨਪੁਰ ਤੱਕ ਫੁੱਲ ਬਾਰਿਸ਼ ਹੋਈ ਆ। 2-2 ਫੁੱਟ ਪਾਣੀ ਖੜਾ ਬਾਈ ਝੋਨਿਆਂ ਦੇ ਵਿੱਚ। ਅੱਜ ਤਾਂ ਸੀ ਵੀ ਸੀਜ਼ਨ ਲਾ ਕੇ ਆਵਾਂਗੇ ਜੀ, ਪਰ ਲੱਗ ਨਹੀਂ ਰਿਹਾ ਵੀ ਸੀਜ਼ਨ ਲੱਗੂਗਾ।
ਪਾਣੀ ਅੱਗੇ ਵੀ ਆਉਂਦਾ ਕਿ ਇਸ ਵਾਰੀ ਪਹਿਲੀ ਵਾਰੀ ਇੰਨੀ ਬਾਰਿਸ਼ ਹੋਈ ਹੈ?
ਬਾਈ, ਪਹਿਲੀ ਵਾਰੀ ਇੰਨੀ ਬਾਰਿਸ਼ ਹੋਈ ਹੈ।
ਜਿਹੜੇ ਕੰਬਾਈਨਾਂ ਵਾਲੇ ਵੀਰ ਇੱਧਰ ਨੂੰ ਆਉਣਾ ਚਾਹੁੰਦੇ ਆ ਇਸ ਜ਼ਿਲ੍ਹਿਆਂ ਦੇ ਵਿੱਚ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਬਾਰਿਸ਼ ਦੇ ਨਾਲ ਇਹਨਾਂ ਜਿਹੜਾ ਪਾਣੀ ਆਇਆ?
ਵੀਰੇ, ਇਹ ਝਾਂਸੀ ਤੋਂ ਲੈ ਕੇ ਕਾਨਪੁਰ ਤੱਕ ਫੁੱਲ ਪਾਣੀ ਆ ਜੀ। ਕੋਈ ਫਾਇਦਾ ਨਹੀਂ ਇੱਥੇ ਆਉਣ ਦਾ।
ਇਹ ਆਪਾਂ ਇਸ ਟਾਈਮ ਕਿਹੜੇ ਏਰੀਆ ਦੇ ਵਿੱਚ ਤੁਸੀਂ ਖੜ੍ਹੇ ਹੋ?
ਆਪਾਂ ਬਾਈ ਜ਼ਿਲ੍ਹਾ ਜਲੌਨ, ਕੌਂਚ ਤਹਿਸੀਲ।
ਜੀ। ਤੇ ਇੱਥੇ ਜਿਹੜਾ ਮੋਠ ਵਾਲਾ ਏਰੀਆ ਜਾਂ ਕੋਈ ਹੋਰ ਏਰੀਆ, ਉਹ ਕਿਹੜਾ ਕਿਹੜਾ ਏਰੀਆ?
ਉੱਥੇ ਵੀਰੇ ਸਾਰਾ ਹੀ ਪਾਣੀ ਭਰਿਆ ਖੜਾ, ਔਰ ਰਹੀ ਵਗੈਰਾ।
ਲਗਭਗ ਕਿੰਨੇ ਕਿਲੋਮੀਟਰ ਦੇ ਵਿੱਚ ਜਿਹੜਾ ਏਰੀਆ ਹੈ?
ਇਹ ਹੈ ਵੀਰੇ 300 ਕਿਲੋਮੀਟਰ ਦਾ ਏਰੀਆ।
300 ਕਿਲੋਮੀਟਰ ਦੇ ਵਿੱਚ ਜਿਹੜਾ ਪਾਣੀ ਭਰਿਆ ਹੋਇਆ। ਕੀ ਮਸ਼ੀਨਾਂ ਚੱਲਣ ਦੀ ਸੰਭਾਵਨਾ ਹੈ?
ਨਹੀਂ ਵੀਰੇ, ਬਿਲਕੁਲ ਵੀ ਨਹੀਂ। ਪਾਣੀ ਬਹੁਤ ਜ਼ਿਆਦਾ ਹੈ।
ਪਰ ਮਸ਼ੀਨਾਂ ਚੱਲਣ ਦੀ ਸੰਭਾਵਨਾ ਨਹੀਂ ਹੈ?
ਨਹੀਂ।
ਬਹੁਤ ਬਹੁਤ ਧੰਨਵਾਦ।